ਬਾਈ ਦੋਸਤੋ, ਅੱਜ ਦੀਵਾਲੀ ਦਾ ਦਿਨ ਹੈ ਤੇ ਬੰਦੀ ਛੋੜ ਦਿਵਸ ਹੈ ਤੇ ਦੇਖੋ ਤੁਸੀਂ ਬੰਦਾ ਕਿਵੇਂ ਤੇ ਕਦੋਂ ਮਿਲਦਾ ਹੈ। ਤੇ ਆਹ ਸਾਹਮਣੇ ਤੁਸੀਂ ਜਿਹੜੀ ਤਸਵੀਰ ਦੇਖ ਰਹੇ ਹੋ, ਇਹ ਗੁਲਾਬ ਸਿੰਘ ਨੇ ਤੇ ਸਾਡੇ ਪਿੰਡ ਦੇ ਵਿੱਚ ਹੀ ਇਹ ਤਕਰੀਬਨ 40 ਸਾਲ ਪਹਿਲਾਂ ਇੱਥੋਂ ਚਲੇ ਗਏ ਸੀ ਤੇ ਹੁਣ ਇਹ ਅਮਲੋਹ ਰਹਿੰਦੇ ਨੇ ਤੇ ਮਾਘੀ ਮਿਸਤਰੀ ਹੁੰਦੇ ਸੀ ਸਾਡੇ ਤੇ ਉਹਨਾਂ ਦੇ ਇਹ ਪੋਤੇ ਨੇਗੇ। ਤੇ ਇਹਨਾਂ ਦੇ ਡੈਡੀ ਦਾ ਨਾਂ ਪ੍ਰੀਤਮ ਸਿੰਘ ਸੀ ਤੇ ਉਦੋਂ ਦੀਆਂ ਸਾਡੇ ਚਨਾਈ ਦਾ ਕੰਮ ਇਹ ਕਰਦੇ ਸੀ ਤੇ ਉਦੋਂ ਦੀਆਂ ਸਾਡੇ ਕੱਲੀਆਂ ਕੱਲੀਆਂ ਯਾਦਾਂ ਨੇ ਜਿਹੜੀਆਂ ਉਹ ਇਹਨਾਂ ਨਾਲ ਜੁੜੀਆਂ ਹੋਈਆਂ ਨੇ ਤੇ ਕੁਝ ਗੱਲਾਂ ਯਾਦ ਵੀ ਨੇ ਤੇ ਕੁਝ ਗੱਲਾਂ ਚੇਤਿਆਂ ਚੋਂ ਵਿਸਰ ਵੀ ਗਈਆਂ ਨੇ। ਤੇ ਇਹਨਾਂ ਦੇ ਬ੍ਰਦਰ ਹੁੰਦੇ ਸੀ, ਨੁੱਗੀ ਅਸੀਂ ਕਹਿੰਦੇ ਸੀ, ਤੇ ਮੇਰੇ ਨਾਲ ਉਹ ਜਿਹੜੇ ਪੜ੍ਹਦੇ ਹੁੰਦੇ ਸੀਗੇ ਤੇ ਇਹ ਸਾਡੇ ਤੋਂ ਇੱਕ ਕਲਾਸ ਅੱਗੇ ਸੀ। 40 ਸਾਲ ਤਕਰੀਬਨ ਹੋ ਗਏ ਸਾਨੂੰ ਮਿਲਿਆਂ ਨੂੰ ਤੇ ਅੱਜ ਇੱਕ ਬਹਾਨਾ ਬਣਿਆ। ਤੇ ਬਹਾਨਾ ਕੀ ਹੈ? ਇਹ ਜੋ ਪੁਰਾਣੀ ਮਿੱਥ ਬਣੀ ਹੋਈ ਹੈ, ਬਜ਼ੁਰਗਾਂ ਨੇ ਚਲਾਈ ਹੈ ਜਾਂ ਖਾਨਦਾਨਾਂ ਦੀ ਚੱਲੀ ਆ ਰਹੀ ਹੈ, ਮਿੱਟੀ ਕੱਢਣ ਦੀ ਰਸਮ ਹੈ ਜਿਹੜੀ ਉਹ ਅਦਾ ਕੀਤੀ ਜਾਂਦੀ ਹੈ ਦੀਵਾਲੀ ਵਾਲੇ ਦਿਨ। ਤੇ ਬੜੀ ਦੂਰ ਦੂਰ ਤੋਂ ਲੋਕ ਜਿਹੜੇ ਵੱਖ-ਵੱਖ ਖਾਨਦਾਨਾਂ ਦੇ, ਵੱਖ-ਵੱਖ ਕਾਸਟਾਂ ਨਾਲ ਸੰਬੰਧਿਤ ਜਿਹੜੇ ਪਿੰਡਾਂ ਦੇ ਵਿੱਚ ਜਿੱਥੋਂ ਦੇ ਉਹਨਾਂ ਦਾ ਪਿਛੋਕੜ ਹੈ, ਉਹਨਾਂ ਦੇ ਬਜ਼ੁਰਗਾਂ ਦਾ, ਤੇ ਉਹ ਮਿੱਟੀ ਕੱਢਣ ਆਉਂਦੇ ਨੇ। ਤੇ ਇੱਕ ਬਹੁਤ ਵੱਡਾ ਬਹਾਨਾ ਹੈ ਦੋਸਤੋ ਇੱਕ ਦੂਜੇ ਨੂੰ ਮਿਲਣ ਦਾ। ਤੇ ਬੜੀ ਦੂਰੋਂ ਦੂਰੋਂ ਦਿੱਲੀ ਤੱਕ ਦੇ ਲੋਕ ਨੇ ਜਿਹੜੇ ਤੇ ਉਹ ਆਉਂਦੇ ਰਹੇ ਨੇ। ਜਸਪਾਲ ਸਿੰਘ ਬੈਠੇ ਨੇ ਸਾਹਮਣੇ, ਜੋਗਿੰਦਰ ਸਿੰਘ ਬੈਠੇ ਨੇ ਤੇ ਇਹ ਗੁਲਾਬ ਸਿੰਘ ਤੇ ਇਹ ਇਕੱਠੇ ਪੜ੍ਹਦੇ ਰਹੇ ਨੇ। ਤੇ ਇਹਨਾਂ ਦੇ ਜਿਹੜੇ ਛੋਟੇ ਬ੍ਰਦਰ ਨੇ ਨੁੱਗੀ, ਉਹ ਵੀ ਇਹਨਾਂ ਦੇ ਨਾਲ ਹੀ ਉੱਥੇ ਅਮਲੋਹ ਰਹਿੰਦੇ ਨੇ ਤੇ ਇਹ ਵੀ ਹੁਣ ਜਿਹੜਾ ਚਨਾਈ ਦਾ ਕੰਮ, ਹੁਣ ਵੀ ਰਾਜ ਮਿਸਤਰੀ ਦਾ ਕੰਮ ਜਿਹੜਾ ਕਰਦੇ ਨੇ। ਤੇ ਦੇਖੋ ਤੁਸੀਂ ਕਿੰਨੀਆਂ ਇਹ ਯਾਦਾਂ ਸਮੋਈਆਂ ਬੈਠੇ ਹਾਂ ਅਸੀਂ, ਯਾਦਾਂ ਪੁਰਾਣੀਆਂ ਅਸੀਂ ਗੱਲਾਂ ਅੱਜ ਯਾਦ ਕੀਤੀਆਂ ਵੀ ਇੱਦਾਂ ਦਾ ਕਰਦੇ ਹੁੰਦੇ ਸੀ। ਨੁੱਗੀ ਨਾਲ ਅਸੀਂ ਖੇਡਦੇ ਹੁੰਦੇ ਸੀਗੇ ਪਿੰਡਾਂ ਦੇ ਵਿੱਚ, ਹੈ ਨਾ, ਕੱਚੀਆਂ ਗਲੀਆਂ ਹੁੰਦੀਆਂ। ਤੇ ਉਹ ਜਿਹੜਾ ਮਾਹੌਲ ਸੀਗਾ ਦੋਸਤੋ 40 ਸਾਲ ਪਹਿਲਾਂ ਦਾ, ਹੁਣ ਥੋੜ੍ਹਾ ਜਿਹਾ ਵਿਸਰ ਗਿਆ ਤੇ ਬਹੁਤ ਜ਼ਿਆਦਾ ਲੋਕ ਦੂਰ ਹੁੰਦੇ ਜਾਂਦੇ ਨੇ ਆਪਦੀ ਮਿੱਟੀ ਨਾਲੋਂ। ਪਰ ਇਹਨਾਂ ਦਾ ਧੰਨਵਾਦ ਹੈ ਕਿ ਹਜੇ ਵੀ ਇਹ ਜਿਹੜੀ ਆਪਦੀ ਮਿੱਟੀ ਨਾਲ ਜੁੜੇ ਨੇ ਤੇ 2-3 ਸਾਲ ਪਹਿਲਾਂ ਇਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਬਜ਼ੁਰਗ ਜਿਹੜੇ ਇੱਥੇ ਦੇ ਵਸਨੀਕ ਸੀਗੇ ਤੇ ਇਹ ਵੀ ਇਹਨਾਂ ਦਾ ਵੀ 15 ਕੁ ਸਾਲ ਦੇ ਤਕਰੀਬਨ ਹੋਣਗੇ ਜਦੋਂ ਇਹ ਇੱਥੋਂ ਚਲੇ ਗਏ ਨੇ। ਤੇ ਬਹੁਤ ਵਧੀਆ ਯਾਦਾਂ ਨੇ ਦੋਸਤੋ, ਤੇ ਇੱਦਾਂ ਦੀਆਂ ਯਾਦਾਂ ਨੇ ਜਿਹੜੀਆਂ ਉਹ ਪਰੋ ਕੇ ਰੱਖਣੀਆਂ ਚਾਹੀਦੀਆਂ ਨੇ। ਬਾਕੀ ਜਿਹੜੇ ਲੋਕ ਇਸ ਹੋਡਲਾ ਕਲਾਂ ਪਿੰਡ ਨਾਲ ਸੰਬੰਧਿਤ ਨੇ ਤੇ ਉਹ ਇੱਥੋਂ ਚਲੇ ਗਏ, ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਇੱਦਾਂ ਦੇ ਫੰਕਸ਼ਨਾਂ ਦੇ ਉੱਤੇ ਇਕੱਠੇ ਜ਼ਰੂਰ ਹੋਇਆ ਕਰੋ, ਕਿਉਂਕਿ ਜੜ੍ਹਾਂ ਨਾਲ ਜੁੜੇ ਰਹਿਣਾ ਹੀ ਜਿਹੜਾ ਸਾਨੂੰ ਬਹੁਤ ਜ਼ਿਆਦਾ ਸੁੱਖ ਦਿੰਦਾ ਹੈ। ਤੇ ਜਦੋਂ ਜੜ੍ਹਾਂ ਨਾਲੋਂ ਅਸੀਂ ਟੁੱਟ ਜਾਂਦੇ ਹਾਂ ਤੇ ਫੇਰ ਦਰਖਤ ਸੁੱਕ ਜਾਂਦੇ ਨੇ, ਤੇ ਜੜ੍ਹਾਂ ਨਾਲ ਸਾਨੂੰ ਜਿਹੜਾ ਜੁੜਿਆ ਰਹਿਣਾ ਚਾਹੀਦਾ ਹੈ। ਤੇ ਕਿਉਂਕਿ ਸਾਡਾ ਅਪਣੱਤ ਹੈ ਜਿਹੜੀ ਬਜ਼ੁਰਗਾਂ ਦੀ ਅਪਣੱਤ ਹੈ, ਪਿੰਡਾਂ ਦੇ ਨਾਲ ਜੁੜੀ ਹੋਈ ਹੈ, ਮਿੱਟੀ ਨਾਲ ਜੁੜੀ ਹੋਈ ਹੈ, ਸਾਡਾ ਮੋਹ ਜੁੜਿਆ ਹੋਇਆ ਹੈ, ਤੇ ਉਹ ਸਾਨੂੰ ਜਿਉਂਦਾ ਰੱਖਣਾ ਚਾਹੀਦਾ ਹੈ। ਤੇ ਧੰਨਵਾਦ ਹੈ ਇਹਨਾਂ ਦਾ ਕਿ 2-3 ਸਾਲ ਪਹਿਲਾਂ ਤੋਂ ਇਹਨਾਂ ਨੂੰ ਪਤਾ ਲੱਗਿਆ ਕਿ ਹੋਡਲਾ ਕਲਾਂ ਦੇ ਵਿੱਚ ਸਾਡੇ ਬਜ਼ੁਰਗ ਰਹਿੰਦੇ ਸੀ ਤੇ ਅਸੀਂ ਵੀ, ਸਾਡਾ ਬਚਪਨ ਵੀ ਇੱਥੇ ਬੀਤਿਆ ਤੇ ਇੱਥੇ ਮਿੱਟੀ ਕੱਢਣ ਇਹ ਆਉਂਦੇ ਨੇ ਤੇ ਬਹਾਨਾ ਬਣ ਜਾਂਦਾ ਹੈ। ਤੇ ਜਿਨ੍ਹਾਂ ਨੇ ਇਹ ਬਹਾਨਾ ਗਵਾ ਲਿਆ ਤੇ ਉਹ ਬਾਅਦ 'ਚ ਬਹੁਤ ਪਛਤਾਉਣਗੇ। ਤੇ ਜ਼ਰੂਰੀ ਨਹੀਂ ਕਿ ਤੁਸੀਂ ਕਿਸੇ ਧਰਮ ਨੂੰ ਫੋਲੋ ਕਰਦੇ ਹੋ ਵੀ ਤੁਸੀਂ ਮਿੱਟੀ ਕੱਢਣ ਦੀ ਰਸਮ ਹੈ ਜਿਹੜੀ ਉਹ ਬਜ਼ੁਰਗਾਂ ਨੇ ਐਵੇਂ ਨਹੀਂ ਚਲਾਈ।
ਤੇ ਇਹ ਤੁਸੀਂ ਦੱਸੋ, ਤੁਸੀਂ ਪਾਓ ਚਾਨਣਾ ਇਹਦੇ ਤੇ।
ਸਾਨੂੰ ਵੀ ਬਹੁਤ ਖੁਸ਼ੀ ਹੋਈ ਅੱਜ ਮਿਲ ਕੇ ਵੀ ਸਾਡਾ ਬਚਪਨ ਦਾ ਸਾਥੀ ਮਿਲਿਆ।
ਬਿਲਕੁਲ।
40 ਸਾਲ ਬਾਅਦ।
ਤੇ ਭੱਜੇ ਆਏ ਆਪਾਂ। ਤੇ ਸੁਣਿਆ ਮੈਂ ਗੁਲਾਬ ਸਿੰਘ, ਮੈਂ ਕਿਹਾ ਯਾਰ ਮੇਰੇ
ਸਾਨੂੰ ਇਹ ਮਿਲੇ ਉੱਥੇ ਪੀਰ ਬਾਬੇ ਦੇ। ਤੇ ਉੱਥੋਂ ਜਦੋਂ ਪਤਾ ਲੱਗਿਆ ਵੀ ਗੁਲਾਬ ਸਿੰਘ ਹੈ, ਅਸੀਂ ਇੱਥੇ ਜੋਗਿੰਦਰ ਸਿੰਘ ਕੋਲੇ ਆਏ ਨੇ, ਇੱਥੇ ਰੋਟੀ ਪਾਣੀ ਛਕ ਕੇ ਜਾਣਗੇ। ਇਹਨਾਂ ਨੂੰ ਪਹਿਲਾਂ ਪਿਛਲੇ 1-2 ਸਾਲਾਂ ਤੋਂ ਇਹਨਾਂ ਨਾਲ ਤਾਂ ਸੰਪਰਕ ਪਹਿਲਾਂ ਹੋ ਗਿਆ। ਸਾਡਾ ਸੰਪਰਕ ਹੁਣ ਹੋਇਆ।
ਠੀਕ ਹੈ।
ਤੇ ਅਸੀਂ ਉੱਥੋਂ ਭੱਜੇ ਆਏ ਵੀ ਚੱਲ ਗੁਲਾਬ ਸਿੰਘ ਆਇਆ ਯਾਰ, ਦੁਬਾਰਾ ਵਗ ਨਾ ਜਾਵੇ, ਚਲੋ ਮਿਲ ਕੇ ਆਈਏ।
ਪਰ ਤੁਹਾਡੀ ਗੱਲ ਵਿਚਾਲੇ ਆ ਵੀ ਇਹ ਅਪਣੱਤ ਹੈ ਜਿਹੜੀ ਆਪਣੀ ਉਮਰ ਦੇ ਲੋਕਾਂ 'ਚ ਹੀ ਹੈ। ਮੇਰੇ ਖਿਆਲ ਵੀ ਇਦੂੰ ਬਾਅਦ ਇਹ ਜਿਹੜੀ ਖਤਮ ਹੁੰਦੀ ਜਾ ਰਹੀ ਹੈ।
ਹਾਂ, ਖਤਮ ਹੁੰਦੀ ਜਾ ਰਹੀ ਹੈ।
ਬਿਲਕੁਲ, ਬਿਲਕੁਲ।
ਮਤਲਬ ਇੰਨਾ ਉਹ ਮੋਹ ਪਿਆਰ ਹੁਣ, ਮਤਲਬ ਅੱਜ ਤੋਂ 40 ਸਾਲ ਪਹਿਲਾਂ ਦਾ ਸਾਨੂੰ ਉਹ ਜ਼ਮਾਨਾ ਉਸ ਟਾਈਮ ਦਾ ਯਾਦ ਆ ਗਿਆ।
ਹਾਂ, ਬਿਲਕੁਲ।
ਵੀ ਅਸੀਂ ਕੀ ਕਰਦੇ ਹੁੰਦੇ ਸੀ ਉਦੋਂ।
ਤੇ ਦੋਸਤੋ, ਇਹਨਾਂ ਦੀ ਮੈਨੂੰ ਸ਼ਕਲ ਵੀ ਯਾਦ ਹੈ ਵੀ ਕਿੱਦਾਂ ਦੀ ਹੁੰਦੀ ਸੀ ਜਿਹੜੀ ਉਦੋਂ 40 ਸਾਲ ਪਹਿਲਾਂ। ਕੱਲੀ ਕੱਲੀ ਮੇਰੇ ਗੱਲ ਅਜੇ ਵੀ ਯਾਦ ਹੈ, ਕਿਉਂਕਿ ਇਹ ਸਾਡੇ ਤੋਂ ਇੱਕ ਦੋ ਕਲਾਸਾਂ ਅੱਗੇ ਹੁੰਦੇ ਸੀ ਤੇ ਇਹਨਾਂ ਦੇ ਬ੍ਰਦਰ ਨੇ ਜਿਹੜੇ ਛੋਟੇ, ਉਹ ਨੇ ਜਿਹੜੇ ਉਹ ਮੇਰੇ ਨਾਲ ਪੜ੍ਹਦੇ ਸੀ। ਤੇ ਕਿਵੇਂ ਤੁਹਾਨੂੰ ਵੀ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗਿਆ ਜੀ। ਜਦ ਤੋਂ ਅਸੀਂ ਪਿੰਡ ਆਉਂਦੇ ਆਂ ਤੇ ਜਦ ਤੋਂ ਸਾਨੂੰ ਬਾਬਿਆਂ ਨੇ ਬਹੁਤ ਸਾਨੂੰ ਜਾਣੀ ਫਰਕ ਹੈ ਸਾਡੇ ਘਰ ਦੇ ਵਿੱਚ।
ਅੱਛਾ।
ਊਂ ਵੀ ਅਸੀਂ ਠੀਕ ਹੈ ਜੀ, ਵਧੀਆ ਕੰਮ ਕਾਰ 'ਚ ਵੀ, ਹੋਰ ਚੀਜ਼ਾਂ 'ਚ ਵੀ ਠੀਕ ਹੈ, ਬਹੁਤ ਵਧੀਆ ਜੀ।
ਠੀਕ ਹੈ।
ਮੈਨੂੰ ਮਿਲ ਕੇ ਸਾਰੇ ਪਿੰਡ ਵਾਲਿਆਂ ਨੂੰ, ਜਿੰਨੇ ਵੀ ਆਪਣੇ ਯਾਰ ਦੋਸਤ ਪਹਿਲਾਂ ਸੀਗੇ, ਮੈਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਸਾਡੇ ਇੱਧਰ ਚਾਚਾ ਚਾਚਾ ਜੀ ਨੇ ਇੱਧਰ ਨੂੰ, ਸਾਨੂੰ ਬਹੁਤ ਵਧੀਆ ਲੱਗਿਆ, ਬੱਚਿਆਂ ਨਾਲ ਮਿਲ ਕੇ ਸਾਨੂੰ ਬਹੁਤ ਵਧੀਆ, 2-3 ਸਾਲ ਤੋਂ ਅਸੀਂ ਆ ਰਹੇ ਹਾਂ ਹੁਣ।
ਠੀਕ ਹੈ।
ਸਾਨੂੰ ਬਹੁਤ ਵਧੀਆ ਲੱਗਿਆ ਜੀ।
ਠੀਕ ਹੈ, ਚਲੋ ਸ਼ੁਕਰੀਆ, ਤੁਸੀਂ ਹੈ ਨਾ ਮਿੱਟੀ ਨਾਲ ਜੁੜੇ ਹੋ।
ਹਾਂਜੀ।
ਤੇ ਇਹ ਤੁਹਾਡੇ ਬੇਟੇ ਨੇ?
ਹਾਂਜੀ।
ਤੇ ਤੁਸੀਂ ਬੇਟਾ ਦੱਸੋ, ਤੁਹਾਡਾ ਐਕਸਪੀਰੀਅੰਸ ਕਿਵੇਂ ਲੱਗਿਆ ਤੁਹਾਨੂੰ ਅੱਜ?
ਬਸ ਡੈਡੀ ਨਾਲ ਆਉਣਾ ਜੀ ਮੈਂ।
ਅੱਛਾ।
ਹਾਂ ਜੀ, ਇੱਥੇ ਪਿੰਡ ਦੇ ਵਧੀਆ ਲੱਗਿਆ।
ਨਹੀਂ, ਤੁਹਾਨੂੰ ਗੱਲ ਚੱਲਦੀ ਸੀ ਪਿੰਡ ਹੋਟਲੇ ਦੀ ਪਹਿਲਾਂ? ਕਦੇ ਚੱਲੀ ਹੈ?
ਹਾਂ, ਮੈਂ ਪੁੱਛਦਾ ਹੁੰਦਾ ਸੀਗਾ ਵੀ ਪਿੰਡ ਕਿਹੜਾ ਆਪਣਾ, ਇਹ ਦੱਸਦੇ ਹੁੰਦੇ ਵੀ ਹੋਟਲ ਹੈ ਵੀ ਐਡੀ ਦੂਰ ਹੈ।
ਅੱਛਾ, ਤੁਹਾਡਾ ਤਾਂ ਜਾਣੀ ਬਚਪਨ ਉੱਥੇ ਬੀਤਿਆ, ਤੁਹਾਨੂੰ ਤਾਂ ਪਤਾ ਹੀ ਨਹੀਂ ਹੋਣਾ, ਇਹ ਵੀ ਉਦੋਂ ਛੋਟੇ ਸੀਗੇ।
ਇਹਨਾਂ ਦਾ ਬਚਪਨ ਤਾਂ ਉੱਥੇ ਸੀ।
ਹਾਂ।
ਇਹ 15 ਸਾਲ ਦੇ।
ਬਹੁਤ ਵਧੀਆ ਲੱਗਿਆ ਜੀ, ਬਸ ਐਨ ਮਿਲ ਕੇ।
ਤੇ ਸਾਨੂੰ ਵੀ ਚੰਗਾ ਲੱਗਿਆ ਹੈ ਨਾ ਵੀ ਤੁਸੀਂ ਆਏ, ਤੇ ਤੁਹਾਨੂੰ ਮੈਂ ਬੇਨਤੀ ਵੀ ਕਰੂੰਗਾ ਕਿ ਤੁਸੀਂ ਹਰ ਵਾਰ ਆਇਆ ਕਰੋ ਤੇ ਐਦਾਂ ਮਿਲ ਕੇ ਜਾਇਆ ਕਰੋ।
ਹਾਂ, ਹੁਣ ਤਾਂ ਜੀ ਆਇਆ ਕਰਾਂਗੇ।
ਠੀਕ ਹੈ। ਤੁਹਾਡਾ ਕੀ ਐਕਸਪੀਰੀਅੰਸ ਰਿਹਾ?
ਪਰਮੀ ਸਾਹਿਬ, ਧੰਨਵਾਦ ਜੀ। ਤੇ ਇਸ ਗੁਲਾਬ ਸਿੰਘ ਆਏ ਨੇ ਜੀ ਅਮਲੋਹ ਤੋਂ। ਬਹੁਤ ਤੋਂ ਸਾਡਾ ਅਸੀਂ ਨਿੱਕੇ ਨਿੱਕੇ ਖੇਡਦੇ ਹੁੰਦੇ।
ਅੱਛਾ।
ਆਹ ਜਸਪਾਲ ਸਿੰਘ ਹੁੰਦਾ ਸੀ ਸਾਰੇ, ਤੂੰ ਵੀ ਨਾਲ ਹੀ ਸੀ, ਸਾਰੇ ਆਪਣਾ ਨਿੱਕੇ ਨਿੱਕੇ ਖੇਡਦੇ ਇੱਥੇ, ਭਰਾ ਭਰਾ ਖੇਡਦੇ ਇੱਥੇ, ਬੋਹੜਾਂ ਤੇ ਪੀਂਘਾਂ ਝੂਟਦੇ।
ਹਾਂ, ਬਿਲਕੁਲ।
ਝਿੜੀ 'ਚ ਜਾਣਾ।
ਹਾਂ।
ਪਰ ਸਾਰਾ ਦਿਨ ਐਂ ਫਿਰਦੇ ਰਹਿਣਾ।
ਬਿਲਕੁਲ।
ਹਾਂ ਜੀ, ਹਾਂ।
ਉਦੋਂ ਜਾਣੀ ਮਾਹੌਲ ਹੀ ਬਹੁਤ ਸਾਦਾ ਸੀਗਾ।
ਬਹੁਤ, ਬਹੁਤ ਸਾਦਾ, ਬਾਹਲਾ ਸਾਦਾ ਮਾਹੌਲ ਸੀ।
ਹਾਂ, ਤੇ ਸਕੂਲ ਵੀ, ਹਾਂ, ਸਕੂਲ 'ਚ।
ਇੱਕ ਤੁਹਾਨੂੰ ਸਾਡੀ ਯਾਦਗਾਰ ਦਿਖਾਈਏ ਵੀ ਅੱਜ ਤੋਂ 40 ਸਾਲ ਪਹਿਲਾਂ ਕੀ ਮਤਲਬ, ਹਾਂ, 40 ਸਾਲ ਪਹਿਲਾਂ ਤੋਂ ਦੇਖੋ, ਮਾੜਾ ਜਿਹਾ ਤੁਸੀਂ ਦਿਖਾਓ।
ਅੱਛਾ।
ਵੀ
ਇਹ ਬਈ ਦੋਨੇ ਇਹ ਜੋਗਿੰਦਰ ਸਿੰਘ ਤੇ ਜਸਪਾਲ ਸਿੰਘ ਇਹ ਇਕੱਠੇ ਪੜ੍ਹਦੇ ਰਹੇ ਨੇ।
ਦੇਖੋ।
ਤੇ 40 ਸਾਲ ਪਹਿਲਾਂ ਦੀ ਤਕਰੀਬਨ, ਇਹ 40 ਸਾਲ ਪਹਿਲਾਂ ਦੀ ਹੈ।
ਆਹ ਜਿਹੜਾ ਬੈਂਚ ਪਿਆ ਜੀ, ਆਹ ਜਿਹੜਾ ਬੈਂਚ ਹੈ, ਅੱਜ ਵੀ ਅਸੀਂ ਅੱਜ ਇਕੱਠੇ ਇਸ ਤੇ ਬੈਠੇ ਆਂ।
ਬਹਿ ਕੇ ਗੱਲ ਕਰੋ। ਆਏ ਹਾਏ।
ਇਹ ਤੇ ਅਸੀਂ 40 ਸਾਲ ਪਹਿਲਾਂ ਦੋਨੇ ਇਕੱਠੇ ਪੈਂਦੇ ਰਹੇ ਵੀ ਦੇਖ ਲਓ ਕਿੱਡਾ ਕੁ ਬੈਂਚ ਹੈ ਇਹ।
ਅੱਛਾ, ਅੱਛਾ।
ਤੀਜੀ ਤੋਂ ਲੈ ਕੇ ਜੀ ਛੇਵੀਂ ਤੱਕ।
ਇਹ ਬੈਂਚ ਤੇ ਅਸੀਂ ਇਕੱਠੇ ਪੈਂਦੇ ਰਹੇ ਹਾਂ ਰਾਤ ਨੂੰ।
ਹਾਏ ਹਾਏ। ਅੱਛਾ।
ਇੰਨਾ ਸਾਡਾ
ਰਾਤ ਨੂੰ ਸਾਡੇ ਘਰੇ ਪੈਣਾ ਇਹ ਤੇ ਬੈਂਚ ਤੇ।
ਅੱਛਾ, ਅੱਛਾ, ਇੰਨਾ ਪਿਆਰ ਸੀ।
40 ਸਾਲ ਪਹਿਲਾਂ ਦੀ ਤਕਰੀਬਨ
40 ਸਾਲ ਪਹਿਲਾਂ।
ਤੀਜੀ ਤੋਂ ਲੈ ਕੇ।
40, ਅੱਛਾ, ਅੱਛਾ। 42 ਸਾਲ ਦਾ।
ਅਸੀਂ ਦੋਨੇ ਵਾਰੀ ਇਹਨੇ ਸਾਡੇ ਘਰੇ ਪੈਣਾ।
ਅੱਛਾ, ਆਏ ਹਾਏ।
ਪੰਜਵੀਂ ਤੱਕ ਅਸੀਂ ਮਤਲਬ ਇਸੇ ਤੇ ਪਏ ਆਂ।
ਕਿੰਨਾ ਪਿਆਰ ਹੁੰਦਾ ਸੀ ਪਹਿਲਾਂ ਬਈ, ਉਹ ਕਿੱਧਰ ਉੱਡ ਗਿਆ ਪਿਆਰ ਹੁਣ ਉਹ?
ਜਦੋਂ ਅਸੀਂ ਫਿਰ ਵੱਡੇ ਸਕੂਲ ਵਗ ਗਏ, ਉਦੋਂ ਨਿਖੜੇ ਆਂ।
ਆਏ ਹਾਏ। ਤੇ ਉਹੀ ਬੈਂਚ ਦੀਆਂ ਬਿਲਕੁਲ 40 ਸਾਲ, ਯਾਨੀ ਚਾਰ ਦਹਾਕੇ ਦੋਸਤੋ ਦੇਖੋ ਲੰਘ ਗਏ।
ਇੰਨਾ ਕੁ ਦੇਖ ਲਓ ਵੀ ਅਸੀਂ ਦੋ ਜਣੇ ਪੈਂਦੇ ਰਹੇ।
ਉਹੀ ਲੱਕੜ ਹੈ ਦੇਖੋ, ਬਿਲਕੁਲ 40 ਸਾਲ ਪਹਿਲਾਂ ਦਾ ਬੈਂਚ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ, ਕਿਉਂਕਿ ਇਹਦੇ ਨਾਲ ਇਹਨਾਂ ਦੇ ਬਚਪਨ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਤੇ ਦੇਖੋ ਤੁਸੀਂ ਦੋਸਤੋ, ਇਹ ਅਪਣੱਤ ਹੈ ਜਿਹੜਾ, ਇਹ ਪਿਆਰ ਹੈ, ਮੈਨੂੰ ਲੱਗਦਾ ਹੁਣ ਤਾਂ ਕਿਤੇ ਖੰਭ ਲਗਾ ਕੇ ਉੱਡ ਗਿਆ। ਤੇ ਬਹੁਤ ਚੰਗਾ ਲੱਗਿਆ ਅੱਜ ਪੁਰਾਣੀਆਂ ਗੱਲਾਂ ਕੀਤੀਆਂ, ਹਨਾ। ਤੇ ਬਹਾਨਾ ਬਣਿਆ ਦੀਵਾਲੀ ਤੇ ਮਿੱਟੀ ਕੱਢਣ ਦਾ।
ਹਾਂ ਜੀ, ਹਾਂ।
ਤੇ ਇਹ ਜਿਹੜੀਆਂ ਪੁਰਾਤਨ ਜਿਹੜੀਆਂ ਗੱਲਾਂ ਨੇ, ਉਹ ਐਵੇਂ ਨਹੀਂ ਲੋਕਾਂ ਨੇ ਬਣਾਤੀਆਂ, ਪੁਰਾਣੇ ਬਜ਼ੁਰਗਾਂ ਨੇ। ਇਹ ਕਿਸੇ ਮਕਸਦ ਸੀ ਇਹਨਾਂ ਦਾ ਕੋਈ, ਵੀ ਸਾਡੇ ਅਸੀਂ ਜੜ੍ਹਾਂ ਨਾਲ ਜੁੜੇ ਰਹੀਏ, ਸਾਡਾ ਖਾਨਦਾਨ ਪਤਾ ਲੱਗੇ ਵੀ ਅਸੀਂ ਕਿੱਥੋਂ ਦੇ ਆਂ।
ਅੱਜ ਵੀ ਬਹਾਨਾ ਬਣਿਆ, ਗੁਲਾਬ ਸਿੰਘ ਨੇ ਆਉਣਾ ਸੀ।
ਹਾਂ, ਗੁਲਾਬ ਸਿੰਘ ਨੇ ਆਉਣਾ ਸੀ ਤੇ ਅਸੀਂ ਆਉਣਾ ਸੀ।
ਇਹਦੇ ਆਉਣ ਨਾਲ ਇਕੱਠੇ ਹੋ ਗਏ।
ਹਾਂ, ਬਿਲਕੁਲ।
ਆਉਂਦੇ ਸੀ ਆਪਣਾ ਸੁਬਾਹ ਸਕੂਲ ਕੋਲ।
ਹਾਂ, ਹਾਂ, ਹਾਂ।
ਅਸੀਂ ਇੱਥੋਂ ਹੀ ਮੁੜ ਕੇ ਗਾਹਾਂ ਜਾ ਕੇ, ਅੱਛਾ। ਸਾਡਾ ਪਿਤਾ ਜੀ ਕਹਿੰਦਾ ਹੁੰਦਾ ਸੀਗਾ, ਕਹਿੰਦਾ ਵੀ ਆਹ ਪੁਲ ਮੁੜ ਜਾਓ। ਹਾਂ। ਇੱਕ ਪੁਲ ਛੱਡ ਕੇ ਗਾਹਾਂ ਉੱਥੇ ਬਾਬੇ ਦੀ ਜਗ੍ਹਾ ਇੱਥੇ ਕੁ ਹੁੰਦੀ ਸੀ, ਇੱਥੇ ਕੁ ਹੁੰਦੀ ਸੀ, ਇੱਥੇ ਕੁ ਹੁੰਦੀ ਸੀ।
ਅੱਛਾ।
ਅਸੀਂ ਮੱਥਾ ਟੇਕ ਕੇ ਜਾਣਾ, ਦੀਵੇ ਲਾ ਕੇ ਮੋਮਬੱਤੀਆਂ ਲਾ ਜਾਣੀਆਂ। ਜਿਹੜੇ ਕੋਈ ਜ਼ਿਮੀਂਦਾਰ ਉੱਥੇ ਹੁੰਦਾ ਸੀ, ਜਿਹਦੀ ਜ਼ਮੀਨ ਹੁੰਦੀ ਸੀ, ਉਹਨੇ ਸਾਨੂੰ ਦਬਕਾ ਮਾਰਨਾ, "ਕੀ ਕਰਦੇ ਹੋ ਓਏ?"
ਅੱਛਾ।
ਅਸੀਂ ਡਰਦੇ ਮਾਰਿਆਂ ਨੇ ਛੱਡ ਕੇ ਚਲੇ ਜਾਣਾ ਆਪਣੇ।
ਠੀਕ ਹੈ। ਠੀਕ ਹੈ।
ਫਿਰ ਅਸੀਂ ਆਖਿਆ ਵੀ ਮਹਾਂ ਵੀ ਇਹ ਕਦੇ ਵੀ ਆਪਾਂ ਨੂੰ ਪਤਾ ਕਿਵੇਂ ਲੱਗੂਗਾ?
ਹਾਂ।
ਫਿਰ ਜੀ ਅਸੀਂ ਕਿਸੇ ਬਾਬਾ ਜੀ ਕੋਲ ਗਏ। ਉਹ ਕਹਿੰਦਾ ਵੀ ਤੁਹਾਡੇ ਘਰ 'ਚ ਕੁਝ ਨਹੀਂ ਹੋਇਆ ਹੋਇਆ, ਤੁਹਾਨੂੰ ਕੁਝ ਨਹੀਂ ਹੋਇਆ ਹੋਇਆ। ਵੀ ਹੁਣ ਤੁਸੀਂ ਪਿੰਡ ਜਾਓ ਆਪਦੇ ਬੈਕ ਸਾਈਡ, ਤੇ ਆਪਦੇ ਪਿੰਡ ਜਾ ਕੇ ਦੇਖੋ ਵੀ ਸਾਡੀ ਮਿੱਟੀ ਜਾਂ ਸਾਡਾ ਮੱਥਾ ਕਿੱਥੇ ਟਿਕਦਾ ਹੈਗਾ।
ਠੀਕ ਹੈ।
ਫਿਰ ਜੀ ਮੈਂ ਮੇਰੇ ਬੇਟੇ ਨੇ ਅਸੀਂ ਇਹੋ ਜਿਹੀ ਰਾਏ ਬਣਾ ਲਈ, ਮੈਂ ਕਿਹਾ ਵੀ ਤੂੰ ਚੱਕ ਮੋਟਰਸਾਈਕਲ, ਵੀ ਆਪਾਂ ਅੱਜ ਪਤਾ ਕਰਕੇ ਆਵਾਂਗੇ।
ਅੱਛਾ।
ਫਿਰ ਅਸੀਂ ਉਰੇ ਆ ਗਏ ਜੀ।
ਨਹੀਂ, ਤੁਸੀਂ ਕਦੇ ਆਏ ਨਹੀਂ ਸੀ ਪਹਿਲਾਂ ਉਹ ਤੋਂ ਬਾਅਦ?
ਨਾ।
40 ਸਾਲਾਂ 'ਚ ਇੱਕ ਵਾਰ ਵੀ ਹੋਡਲੇ ਨਹੀਂ ਆਏ?
ਨਹੀਂ ਆਏ।
ਹਾਏ ਹਾਏ।
ਆਏ ਸੀ।
ਤੇ ਫਿਰ
ਤੁਹਾਡੇ ਫਾਦਰ ਤਾਂ ਆਏ ਹੋਣਗੇ ਪਹਿਲਾਂ?
ਫਾਦਰ ਵੀ ਨਹੀਂ ਆਏ ਜੀ।
ਅੱਛਾ, ਆਏ ਨਹੀਂ ਉਹ ਵੀ?
ਉਹ ਵੀ ਨਹੀਂ ਆਏ ਹੈਗੇ, ਸਾਤੋਂ ਵੀ ਨਹੀਂ ਆ ਹੋਇਆ।
ਹਾਏ ਹਾਏ।
ਬਾਕੀ ਬਸ ਉਹ ਤੋਂ ਬਾਅਦ ਆਏ ਨਹੀਂ।
ਬਸ ਤੁਸੀਂ ਤਾਂ ਫਿਰ ਬਿਲਕੁਲ ਆਏ ਨਹੀਂ ਕਦੇ।
ਹਾਂ ਜੀ, ਫਿਰ ਅਸੀਂ ਮੋਟਰਸਾਈਕਲ ਤੇ ਆਏ ਜੀ। ਫਿਰ ਮੈਂ ਜਿਵੇਂ ਆਪਦੇ ਬਾਬਾ ਜੀ, ਸਾਡੇ ਬਾਬੇ ਲੱਗਦੇ ਸਾਰੇ ਜੀ ਆਪਣੇ। ਮੈਂ ਨਾਂ ਦੱਸਿਆ। ਹਾਂ। ਇਹਨਾਂ ਦੇ ਸਿੱਧੇ ਹੀ ਮੈਂ ਇਹਨਾਂ ਦੇ ਘਰ ਦੇ ਘਰ ਹੀ ਵਗ ਗਿਆ।
ਅੱਛਾ, ਅੱਛਾ।
ਪਹਿਲਾਂ ਹੀ ਆਇਆ।
ਠੀਕ ਹੈ।
ਉੱਥੇ ਸਾਡੀ ਦਾਦੀ ਖੜ੍ਹੀ ਸੀ, ਸਾਡੇ ਚਾਚਾ ਜੀ ਖੜ੍ਹੇ ਸੀਗੇ, ਮੈਂ ਜਦ ਨਾਂ ਲੈਤਾ, ਕਹਿੰਦੇ ਵੀ ਹਾਂ ਠੀਕ ਆ, ਵੀ ਅਸੀਂ ਹੀ ਆਂ। ਫਿਰ ਮੈਂ ਦੱਸਿਆ ਵੀ ਮੈਂ ਫਲਾਣੇ ਦਾ ਪੋਤਾ, ਫਲਾਣੇ ਦਾ ਮੁੰਡਾ ਮੈਂ। ਫਿਰ ਜਦੋਂ ਦਾਦੀ ਨੇ ਸਾਡੀ ਨੇ ਸਾਨੂੰ ਪਛਾਣਿਆ, ਸਾਨੂੰ ਬਿਠਾਇਆ, ਚਾਹ ਪਾਣੀ ਪਿਲਾਇਆ। ਫਿਰ ਜਦ ਤੋਂ ਅਸੀਂ ਆਉਂਦੇ ਫਿਰ ਸ਼ੁਰੂ ਹੋ ਗਏ।
ਅੱਛਾ, ਚਲੋ ਚਲੋ, ਬਹਾਨਾ ਬਣ ਗਿਆ ਜੁੜਨ ਦਾ।
ਬਹਾਨਾ ਬਣ ਗਿਆ ਫਿਰ।
ਨਾਲੇ ਤਾਂ ਬੱਚੇ ਜੁੜ ਗਏ, ਨਾਲੇ ਤੁਸੀਂ ਜੁੜ ਗਏ, ਹਨਾ?
ਜੁੜ ਗਏ ਜੀ।
ਤੇ ਨਾਲੇ ਘਰ 'ਚ ਚਲੋ ਤੁਹਾਨੂੰ ਸਕੂਨ ਮਿਲੂਗਾ, ਸ਼ਾਂਤੀ ਮਿਲੂਗੀ, ਹਨਾ?
ਪਿੰਡ ਦੇ ਹੀ ਜਾਂਦੇ।
ਹਾਂ, ਬਹਾਨੇ ਨਾਲ ਪਿੰਡ ਆ ਜਾਂਦੇ ਹੋ, ਆਪਦੀ ਮਿੱਟੀ ਨਾਲ ਜੁੜ ਗਏ ਕਹਿਣ ਤੋਂ। ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਤੁਸੀਂ ਆਏ। ਤੇ ਦੋਸਤੋ, ਐਦਾਂ ਦੇ ਜਿਹੜੇ ਬਹਾਨੇ ਤੁਸੀਂ ਵੀ ਗਵਾਇਆ ਨਾ ਕਰੋ ਤੇ ਇਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕਰੋ, ਤੋੜਨ ਦੀ ਕੋਸ਼ਿਸ਼ ਨਾ ਕਰੋ ਤੇ ਟੁੱਟਣ ਦੀ ਕੋਸ਼ਿਸ਼ ਨਾ ਕਰੋ, ਜੁੜਨ ਦੀ ਕੋਸ਼ਿਸ਼ ਕਰੋ।
ਹਾਂ ਜੀ, ਹਾਂ।
ਧੰਨਵਾਦ ਦੋਸਤੋ।